ਧੰਨਵਾਦ ਭਾਈ।
ਪਾ ਲਓ ਜੱਫੀ ਹੁਣ।
ਪਾ ਲਈ ਬਾਈ।
ਵਿਹਲਾ ਕਰਦਾ ਸਭ ਤੋਂ ਪਹਿਲਾਂ ਵਿਹਲਾ ਕਰਿਆ।
ਬਰਕਤਾਂ ਕਰੇ ਇਹਨੂੰ, ਇੱਕ ਮਸ਼ੀਨ ਹੋਰ ਲੈ ਕੇ ਆਵੇ ਗਾਹਾਂ ਨੂੰ, ਹਨਾ।
ਗਾਹਾਂ ਨੂੰ ਇਹਦੇ ਲੈ ਕੇ ਆਉਣੀ ਨਵੀਂ ਉਹ ਮਸ਼ੀਨ ਦੇਖਿਆ।
ਹਾਂ, ਲੈਣੀ ਲੈਣੀ ਆ। ਵਿੱਚ ਬੋਲਿਆ ਇਹ, ਕਹਿੰਦਾ ਬਾਈ ਕਿਸੇ ਪਾ ਹੋਈ ਜੇ ਕਰਤਾਰ ਜਾਂ ਫਿਰ ਕਿਹੜੀ ਵਿਸ਼ਾਲ,
ਹਾਂ, ਦੱਸੇ ਅਗਲੇ ਨੂੰ ਮੈਂ ਕਿਹਾ ਵਿਸ਼ਾਲ। ਹਾਂ
ਹਾਂ, ਵਧੀਆ ਮਸ਼ੀਨ ਆ, ਵਧੀਆ ਮਸ਼ੀਨ।
ਦੋ ਚਾਰ ਸੀਜ਼ਨ ਲੱਗੀ ਵੀ ਹੋਵੇ ਕਹਿੰਦਾ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਸੋ ਜੀ ਬਾਈ, ਇਹ ਮਸ਼ੀਨ ਵਾਲੇ ਖੇਤ ਚ ਆ ਕੇ ਹੀ ਫੋਨ ਕਰਦੇ ਹੁੰਦੇ ਆ,
ਹਾਂ,
ਪਹਿਲਾਂ ਨਹੀਂ ਕਰਦੇ, ਅੱਧਾ ਘੰਟਾ ਘੰਟਾ ਪਹਿਲਾਂ।
ਸਾਨੂੰ ਆਪ ਕਰਨੇ ਪੈਂਦੇ ਲੋਕਾਂ ਨੂੰ ਫੋਨ, ਸਾਨੂੰ ਮਸ਼ੀਨ ਵਾਲਾ ਆਪ ਕਰਦਾ ਵੀ ਛੇਤੀ ਆ।
ਟਰੈਕਟਰ ਬਾਅਦ ਚ ਪਹੁੰਚਦਾ, ਇਹ ਮਸ਼ੀਨ ਪਹਿਲਾਂ ਪਹੁੰਚ ਜਾਂਦੀ ਆ ਖੇਤ ਚ।
ਇੱਕ ਗੇੜਾ ਲਾਈ ਖੜਾ ਤਾ।
ਹਾਂ, ਇੱਕ ਗੇੜਾ ਲਾਤਾ, ਘੇਰਾ ਲਾਤਾ ਸਾਹਿਬ ਨੇ।
ਆ ਟਰੈਕਟਰ ਦੇਖੋ ਹੁਣ ਆਇਆ, ਇਹਦਾ ਇੱਕ ਗੇੜਾ ਪੂਰਾ ਹੋ ਗਿਆ।
ਟਰੈਕਟਰ ਹੁਣ ਪਹੁੰਚਿਆ। ਦਾਤੀਆਂ ਜੱਜੂ ਕੋਲ ਦੇਤੀਆਂ ਮੈਂ
ਮੈਂ ਗਰਾਊਂਡ 'ਚ ਖੇਲਦਾ ਤਾਂ ਮੈਨੂੰ ਕਹਿੰਦਾ ਛੇਤੀ ਆ ਜਾ, ਕਹਿੰਦਾ ਮੈਂ ਅਸੀਂ ਤਾਂ ਖੇਤ 'ਚ ਖੜੇ ਆ। ਮੈਂ ਕਿਹਾ ਖੇਤ 'ਚ ਖੜੇ ਆ ਬੰਦਾ।
ਜੇ ਨਾ ਹੋਵੇ ਬੰਦਾ ਇੱਧਰ ਬਾਟਾ ਉਹ ਸ਼ੁਰੂ ਕਰ ਦਵੇ ਹੈ।
ਹਾਂ, ਇਹਨੇ ਹੁਣ ਟਰੈਕਟਰ ਲਿਆਉਣਾ ਘਰ ਤੇ ਆ ਕੇ ਵਢਾ ਗਿਆ ਜਾਣੀ।
ਇਹਨੇ ਬਣਾ ਕੇ ਰੱਖਾ ਆਉਣੀ, ਇਹ ਤਾਂ ਗੱਲ ਹੈ। ਬਾਕੀ ਆ ਰਹਿੰਦਾ ਬਾਈ 1.5 ਕਿੱਲਾ ਵੱਢਣੇ ਨੂੰ।
ਅੱਜ ਬਾਈ ਨਿਬੜ ਜਾਣਾ ਆਪਣਾ।
ਅੱਜ ਆਪਣਾ ਫਾਈਨਲ ਆ ਕੰਮ।
ਉਹ ਆਇਆ ਦਾਤੀਆਂ ਤੇਰੇ ਕੋਲ ਆਇਆ ਯਾਰ, ਵਢਾ ਛੇਤੀ।
ਆ ਜਾ ਆ ਜਾ, ਛੇਤੀ ਆ ਜਾ, ਇਹਦੇ ਬਣਾ
ਇਹਦੀ ਵਢਾਉਣੀ ਹੁਣ ਨਿਬੜਿਆ ਵਾ। ਪਾਣਾ ਇਹ ਧੋਏ ਵੇ ਬਾਈ ਦੇਖੋ।
ਡੈਡੀ ਨੂੰ। ਇੱਧਰ ਡੈਡੀ ਵੀ ਆਇਆ ਹੋਇਆ, ਡੈਡੀ ਤਾਂ ਪਹੁੰਚਿਆ ਇਹਦਾ।
ਐਡੀ ਦਾ ਦੁਕਾਨਾਂ ਬੈਠਾ ਦਾ।
ਮੈਂ ਤਾਂ ਪਹਿਲੇ ਹੀ ਆਇਆ।
ਇੱਧਰ ਆਇਆ ਦਾਤੀ ਫੜ, ਮੈਂ ਨਾ ਹੱਥ ਧੋਤਾ ਵਾ, ਤੈਂ ਵਢਾਣੀ ਆ। ਚਲੋ ਹਾਂ, ਇਹ ਸਿੱਧਾ ਹੀ ਲਵਾ ਦੀ ਕੱਟ ਕੇ ਸਾਰੀ ਨੂੰ, ਇਹ ਸਾਰੀ ਨੂੰ ਸਿੱਧਾ ਹੀ ਕੱਟ ਲਾ ਦੀਂਗੇ। ਉਰੇ ਤਾਰ ਆ ਬਾਈ ਉੱਪਰ, ਆਹ ਸਿੱਧਾ ਹੀ ਕੱਟ ਲੱਗਣਾ। ਆਹ ਖੰਭੇ ਕੋਲ ਰਹਿਣੀ ਆ ਬਸ ਮਾੜੀ ਜਿਹੀ ਅੱਗੇ। ਇਹ ਬਾਈ ਆਪਣੀ ਆਹ ਜ਼ਮੀਨ ਆ ਸੈਲਰ ਵਾਲੀ, ਜਿੱਥੇ ਸੈਲਰ ਬਣਾ ਰਿਹਾ ਏ। ਉਹਦੇ ਬਾਕੀ ਆਪਣੀ ਉਹ ਪਰਾਂ ਵਾਲੀ ਵਢਾ ਲਏ ਤੇ 2.5 ਕਿੱਲੇ, ਅੱਧਾ ਕਿੱਲਾ ਉੱਧਰ ਰਹਿੰਦਾ ਏ। ਮੈਂ ਕਿੱਲਾ ਕਹਾ ਦਾ ਅੱਜ ਆਪਣੇ ਵਿਹਲੇ ਹੋ ਜਾਣਾ। ਵਢਾ ਦੇ ਯਾਰ, ਮੈਂ ਤਾਂ ਹੱਥ ਧੋਤਾ ਵਾ ਯਾਰ, ਮੈਂ ਨਹਾਇਆ ਪਿਆ ਏ, ਦੇਖ ਸਹੀ।
ਇੱਧਰ ਆਈ ਆਪਣਾ ਹੀ ਮਾੜੀ ਜੀ।
ਵਢਾ ਦੇ ਮੜਾ ਯਾਰ, ਆ ਉਰੀ ਆ ਖੰਭੇ ਕੋਲੇ, ਇੱਧਰ ਤਾਂ ਲੱਗ ਜਾਣਾ ਖੰਭੇ ਕੋਲ।
ਉਹ ਦੇਖ ਆ ਗਿਆ ਯਾਰ, ਆ ਗਿਆ ਬੰਦਾ ਤੇ ਕਣਕ ਵਢਾਉਣੀ ਲਾ ਲਾ
ਹਾਂ, ਮਸ਼ੀਨ ਵਾਲੇ ਦੱਸਦੇ ਕਾਹਦੇ ਨਹੀਂ ਪਹਿਲਾਂ
ਮੌਕੇ ਵਰੇ।
ਹਾਂ
ਐ ਕੀ ਇੰਨੇ ਵਿਹਲੇ ਯਾਰ ਤੁਸੀਂ।
ਨਹੀਂ ਨਹੀਂ,
ਹਾਂ,
ਨਾ ਤੂੰ ਉਹ ਫੋਨ ਹੀ ਨਹੀਂ ਚੱਕਦਾ, ਮਲਈ ਰੁੱਸ ਗਿਆ ਕਾਲੂ।
ਹਾਂ,
ਕਾਲੂ
ਹੋਰ ਕਿਆ ਵੀ ਜੱਜੂ ਦੇ ਉਹ ਬਣਾ ਲਈ, ਉਹ ਫੋਨ ਹੀ ਨਹੀਂ ਚੱਕਦਾ ਹੈਗਾ। ਤੂੰ ਉਦਣ ਕਹਿੰਦਾ ਮੈਂ ਉਹਨੂੰ ਕੰਮ ਦਊਂਗਾ, ਕਹਿੰਦਾ
ਉਹ ਭਾਈ ਉਹਨਾਂ ਨੇ ਆਪ ਬਣਾਉਣ ਜਾਂਦੇ ਨਾ 17 18 ਕਿੱਲੇ ਦਾ, ਬਾਪੂ ਕਹਿੰਦਾ ਉੱਥੇ ਲੱਗੇ ਹੋਏ ਉਹ ਬਣਾਉਣ ਮੌਜਲੀ ਪਰ, ਉਹਦੇ ਕਰਕੇ ਨਹੀਂ ਚੱਕਦਾ ਉਹਦਾ ਬਾਪੂ ਦਾ।
ਫੋਨ ਹੀ ਨਹੀਂ ਚੱਕਦਾ ਉਹਦਾ।
ਮੈਨੂੰ ਕਹਿੰਦਾ
ਰਾਣੇ ਨੂੰ ਵੀ ਕਰਿਆ, ਮੈਂ ਕਿਹਾ ਰਾਣਾ ਉਹਦੇ ਨਾਲ ਲੱਗਿਆ ਵਾ, ਰਾਣੇ ਨੇ ਵੀ ਨੀ ਚੱਕਿਆ।
ਸਰਤਾ ਪਰ ਮੈਨੂੰ ਕਹਿੰਦਾ ਤੂੜੀ ਬਣਾ ਦੇ, ਕਹਿੰਦਾ ਅਸੀਂ ਉੱਥੇ ਫਸ ਗਏ।
ਕਿਆ ਕਹਿੰਦਾ
ਉੱਥੇ ਕਹਿੰਦਾ 16 17 ਕਿੱਲੇ ਹੋਣੇ ਆ ਮੌਜਲੀ ਪਰ।
16 17 ਕਿੱਲੇ ਕਿਤੇ ਮਹੀਨਾ ਲੱਗ ਜਾਣਾ, 2 ਦਿਨ ਦਾ ਕੰਮ ਨਹੀਂ।
ਉਹੀ ਆ।
ਆ ਬਾਈ ਸਾਹਿਬ ਆ ਗਏ ਸਾਡੇ।
ਉਹ ਆਇਆ ਹੁਣ।
ਉਹ ਕਿੱਥੇ ਲਾ ਗਿਆ ਉਹ?
ਇਹ ਬਾਈ ਸੈਲਰ ਤੇ ਲੱਗਿਆ ਵਾ, ਰੱਖਿਆ ਵਾ ਸਿਕਿਉਰਿਟੀ ਨੂੰ।
ਰਾਤ ਦੀ ਡਿਊਟੀ ਹੈ ਇਹਦੀ, ਰਾਤ ਦੀ ਡਿਊਟੀ ਆ।
ਇਹ ਰਾਤ ਦੀ ਸਿਕਿਉਰਿਟੀ ਨੂੰ,
ਕੀ ਕਰਕੇ ਆਏ ਇਹ?
ਸਿਕਿਉਰਿਟੀ ਨੂੰ ਰੱਖਿਆ ਉਰੇ ਸੈਲਰ ਪਰ।
ਉਹ ਬੋਰ ਕਰਾਉਣ ਲੱਗੇ ਨੇ।
ਹੋਰ ਕਰਾ ਰਹੇ ਆ, ਮਸ਼ੀਨ ਲੱਗੀ।
ਚੱਲਦਾ ਕੰਮ ਹੁਣ ਤਾਂ ਮਾਰੋ ਮਾਰ।
ਹਾਂ ਹਾਂ, ਚੱਲ ਪੈਣਾ ਹੁਣ ਬਸ।
ਇਹਨੂੰ ਜੀਰੀ ਚੱਲੂ ਸੈਲਰ
ਹਾਂ, ਜੀਰੀ ਤੱਕ ਪੂਰਾ ਰੈਡੀ ਹੋਣਾ।
ਆ, ਵਧੀਆ।
ਹੋਰ ਉਹ ਆ ਜਾ।
ਜੱਜੂ ਨੇ ਬਾਈ ਪਿਛਲੇ ਸਾਲ ਇਹਦਾ ਉਰੇ ਨਾ ਔਗਰ ਮਾਰ ਕੇ ਉਹਦਾ ਮੋਟਰ ਦਾ ਉਹ ਵੀ ਤੋੜਤਾ ਤਾ ਖੁੰਝਾ ਜਾ।
ਕੋਈ ਨਹੀਂ ਮਾਰਿਆ।
ਇਹਨੇ ਮਾਰਿਆ ਉਹਦੇ ਨਾ।
ਜੀਰੀ 'ਚ ਤਾਂ ਮੈਂ ਆਇਆ ਹੀ ਨਹੀਂ ਪਹਿਲੀ ਗੱਲ।
ਜੀਰੀ ਦੀ।
ਤੇ ਜੀਰੀ ਦਾ ਮੈਂ ਹੁੰਦਾ ਹੀ ਨਹੀਂ ਮਸ਼ੀਨ ਪਰ।
ਇਹ ਮਸ਼ੀਨ ਤਾਂ ਇਹਨਾਂ ਵਾਲੀ ਉਹਦੀ, ਪਤਾ ਨਹੀਂ ਕਿਹਨੇ ਮਾਰਿਆ ਦਾ। ਨਹੀਂ ਨਹੀਂ, ਇਹਨੇ ਹੀ ਮਾਰਿਆ ਦਾ, ਯਾਦ ਆ ਮੈਨੂੰ। ਇਹਨੇ ਬਾਈ ਔਗਰ ਦੇਖ ਲਓ, ਔਗਰ ਇੱਧਰਲੀ ਸਾਈਡ ਕਰਿਆ ਪਤਾ, ਮਤਲਬ ਮੋਟਰ ਵਾਲੀ ਸਾਈਡ, ਉਹਦੇ ਗੇੜਾ ਲਾਉਣ ਲੱਗਿਆ ਇਹਨੇ ਵਿੱਚੋਂ ਫਸਾ ਲਿਆ ਉਹਦੇ।
ਜੀਰੀ ਦਾ ਮੈਂ ਹੁੰਦਾ ਹੀ ਨਹੀਂ। ਹਾਂ ਫੇਰ ਜੀਰੀ ਦਾ ਮੈਂ ਹੁੰਦਾ ਨਹੀਂ ਤੇ ਮਸ਼ੀਨ ਪਰ।
ਲਵਾ ਦੇ ਝੱਟ ਮਾੜੀ ਜੀ।
ਚੱਲ ਬਣਾ ਦੇ।
ਆਹੀ ਆ ਯਾਰ, ਆ ਖੁੰਝਾ ਆ ਮੜਾ ਯਾਰ।
ਵੱਢ ਦੇ, ਆਹੋ ਵੱਢਣੀ, ਹੋਰ ਕੀ।
ਉਹ ਆ ਉਰੇ ਦਾ ਲੱਗ ਜਾਣਾ ਕਟਰ।
ਉਧਰ ਉਹ ਖੰਭਾ ਆ ਗਿਆ ਵੀਰੇ।
ਹਾਂ, ਖੰਭੇ ਦੇ ਨਾਲ ਨਾਲ, ਖੰਭੇ ਨਾਲ ਨਾਲ ਵੱਢ ਦੇ ਦੋ ਕੁ ਡੱਕੇ। ਉਰਾਂ ਉਰਾਂ ਆ ਜਾਣਾ। ਹਾਂ, ਇਹਦੇ ਨਾਲ ਨਾਲ ਵੱਢ ਦੇ ਦੋ ਕੁ ਡੱਕੇ। ਹੋਰ ਵਧੀਆ, ਤੂੰ ਦੱਸ ਕਿੱਥੇ ਵੱਢਦੇ ਤੇ ਉਰੇ?
ਉਧਰ ਵੱਢਦੇ।
ਫੌਜੀ ਦੇ ਉਧਰ ਵੱਢਣੀ ਆ ਹੁਣ, ਨਵੇੜ ਹੋਰ ਅੱਧੇ ਕਿੱਲੇ ਨੂੰ ਕਿਤੇ ਫੇਰ ਫੇਰੂੰਗਾ।
ਵੱਢ ਦਿੰਨੇ ਆ।
ਉਧਰ ਰਹਿੰਦਾ ਬਾਈ ਆਪਣੀ ਥੋੜੀ ਜਗ੍ਹਾ ਤੇ ਵਿਹਲੇ ਹੋਈਏ ਯਾਰ ਤੂੜੀ ਪਾ ਕੇ।
ਨਾਲੇ ਮਸ਼ੀਨ ਦਾ ਵੀ ਕਿਸੇ ਬਾਈ ਕੋਲ ਕੰਬਾਈਨ ਵਧੀਆ ਹਾਲਤ ਦੀ।
ਮੈਚ ਵੀ ਖੇਲਣੇ ਫਿਰ। ਲੀਗ ਰੱਖਣ ਲੱਗੇ। ਹੈਂ, ਕਰਤਾਰ?
ਮਸ਼ੀਨ, ਹਾਂ।
ਬਾਈ ਕਰਤਾਰ ਕੰਬਾਈਨ ਲੈਣੀ ਨੇ ਕੋਈ ਸੈਕਿੰਡ ਹੈਂਡ ਜੇ ਕੋਈ ਵੇਚਦਾ ਵਧੀਆ ਹਾਲਤ ਦੀ।
ਉੱਚੇ ਮਾਡਲ ਦੀ।
ਵੀ ਇੱਕ ਦੋ ਸੀਜ਼ਨ ਲੱਗੇ ਹੋਏ ਹੋਵੇ ਤਿੰਨ।
ਦੋ ਚਾਰ ਸੀਜ਼ਨ ਲੱਗੇ ਹੋਏ।
ਹਾਂ।
ਉੱਚੇ ਮਾਡਲ ਦੀ।
ਦੋ ਚਾਰ ਸੀਜ਼ਨ ਲੱਗੇ ਹੋਏ ਚੱਲੂਗੀ ਬਾਈ।
ਲੈ ਕੇ ਆਉਣੀ ਆ, ਜੋ ਮਰਜ਼ੀ ਹੋ ਜਾਵੇ।
ਹੈਂ, ਐਸੋ ਲੈ ਲੈਣੀ ਜੀਰੀ ਤੱਕ?
ਲੈਣੀ ਆ ਜੀਰੀ ਚ।
ਹਾਂ, ਠੀਕ ਹੈ। ਕਰਤਾਰੇ ਚਾਹੀਦੀ ਹੈ ਕਿ ਕੋਈ ਹੋਰ ਵੀ?
ਹਾਂ ਹਾਂ, ਕਰਤਾਰੇ ਲੈਣੀ ਆ, ਕਰਤਾਰੇ ਲੈਣੀ।
ਨਹੀਂ, ਜੇ ਕੋਈ ਹੋਰ ਵੀ ਮਿਲਦੀ ਹੋਵੇ ਤੈਨੂੰ ਤਾਂ ਮਸ਼ੀਨ ਵਧੀਆ ਚਾਹੀਦੀ ਆ।
ਨਹੀਂ।
ਹਾਂ।
ਕਰਤਾਰ ਲੈਣੀ।
ਮੈਂ ਕਹਿੰਦਾ ਪੀਲੀ ਜ਼ਿਲ੍ਹੇ ਕੈਬਨ ਵਾਲੀ, ਉਹ ਕਿਹੜੇ ਆਂਦੀ ਆ?
ਉਹ ਪ੍ਰੀਤ ਵਾਲਿਆਂ ਦੀ।
ਉਹ ਪ੍ਰੀਤ ਦੀ ਆ।
ਲੈਣੀ।
ਕੈਬਨ ਵਾਲੀ ਕਾਮਯਾਬ ਨਹੀਂ ਆਪਣੇ।
ਉਹ ਨਹੀਂ ਲੈਣੀ, ਕਰਤਾਰੇ ਲੈਣੀ।
ਬਾਬਾ ਇੰਨੇ ਇੰਨੇ ਕੁ ਤਾਂ- ਹਾਂ, ਸਿੱਧਾ ਕਰ ਦੇ ਇਹਨੂੰ ਬਾਬਰਾਂ ਨੂੰ।
ਜਾਂ ਵਿਸ਼ਾਲ ਜਾਂ ਕਰਤਾਰ।
ਅੱਛਾ।
ਦੋਹਾਂ।
ਥੱਬੇ ਸਿੱਟ ਦੇਣੇ ਜੱਜੂ ਨੇ ਪਾਈ ਵੀ ਪੂਰੀਆਂ ਵਾਹਾਂ ਦੀ। ਮੈਂ ਤਾਂ ਬਾਈ ਖੇਲਦਾ ਤਾ ਗਰਾਊਂਡ 'ਚ, ਮੈਂ ਤਾਂ ਨਹਾ ਧੋ ਕੇ ਆਇਆ ਤਾਂ ਹੁਣ ਇਹਦੀ ਗਲਤੀ ਨੇ ਮੌਕੇ ਬੁਲਾਇਆ।
ਤੇ ਤੈਨੂੰ ਬਾਈ ਸੀਜ਼ਨ ਦਾ ਟਾਈਮ ਹੁਣ ਕਿਆ ਪਤਾ ਹੁੰਦਾ ਕਿਆ ਜੱਗੇ ਬਾਈ, ਨਹਾਉਣੇ ਧੋਣਾ ਤਾਂ ਨਹੀਂ ਚਾਹੀਦਾ।
ਮੈਂ ਤਾਂ ਰਾਤ ਨੂੰ ਨਹਾਉਂਦਾ ਬਾਈ 8 ਵਜੇ।
ਦੇਖ ਲੈ ਹੁਣ ਇਹ ਆਪਣਾ
ਮੈਂ ਬਾਈ ਆਪਣਾ ਕੰਮ ਕਰਨ ਨਿਬੇੜ ਕੇ ਫਿਰ ਨਹਾਇਆ, ਵਿਹਲਾ ਨਹੀਂ ਤਾਂ ਸਵੇਰ ਦਾ।
28 ਨੂੰ ਮੈਚ ਕਰਾਉਣੇ ਆ।
ਹਾਂ, 28 ਨੂੰ ਕਰਾਣੇ ਸ਼ੁਰੂ।
ਟੀਮਾਂ ਹੋ ਗਈਆਂ 12 ਪੂਰੀਆਂ?
ਹਾਂ, ਟੀਮਾਂ ਤਾਂ 15 16 ਹੋ ਗਈਆਂ।
ਟੀਮਾਂ ਹੁਣ ਵਧਾਉਣਾ।
ਨਹੀਂ, ਰੱਖਣੀਆਂ ਪਾ ਰਹੀਆਂ।
ਹਾਂ।
15 16 ਪੈਂਡਿੰਗ ਚ ਆ ਜੇ, ਮਤਲਬ ਰੱਖਣੀਆਂ ਪਾ ਰਹੀਆਂ ਆਪਾਂ ਨੇ।
12, ਉਹ 12 ਦਾ ਠੀਕ ਆ ਯਾਰ। ਜ਼ਿਆਦਾ
ਆਪਾਂ ਨੇ ਗਰਮੀਆਂ 'ਚ ਦੂਏ ਤਰ੍ਹਾਂ ਲਗਾਤਾਰ ਇਹ ਮੈਚ ਕਰਾ ਕੇ ਨਾ ਛੁੱਟੀਆਂ 'ਚ ਡੇਲੀ ਸਵੇਰੇ ਸ਼ਾਮ, ਦੁਪਹਿਰ ਨੂੰ ਨਹੀਂ ਕਰਾਇਆ ਕਰਨਾ, ਸਵੇਰੇ ਸ਼ਾਮ ਡੇਲੀ ਕਰਾ ਕੇ ਬਰਸਾਤਾਂ ਦੇ ਪਹਿਲਾਂ ਨਿਬੇੜ ਦੇਣੀ।
ਉਹ ਵਧੀਆ ਜੀ। ਜਿੰਨੀ ਛੇਤੀ ਕਰਾਵੇ ਉਨਾ ਵਧੀਆ ਅਗਲਾ।
ਹਾਂ, ਦੂਈ ਲੀਗ ਖਤਮ ਹੋ ਜਾਣੀ ਆ, ਸੁਰਤਾਂ ਪਰਾਲੀ ਵਿਹਲਾ ਹੋ ਜਾਣਾ ਗਰਾਊਂਡ, ਮੈਂ ਕਿਹਾ ਹੁਣ ਕਰਾ ਦਈਏ।
ਗੱਲ ਲੀਗ ਦਾ ਨਜ਼ਾਰਾ ਵੀ ਖੇਲਣ 20 20 ਓਵਰ ਰੱਖਣੇ।
ਟੂਰਨਾਮੈਂਟ ਨੂੰ ਖੇਚਲ ਜ਼ਿਆਦਾ ਹੈ ਕਰਾਉਣ ਨੂੰ ਲੀਗ ਨੂੰ। ਆਏ ਆਪਾਂ ਨੇ ਨਹੀਂ ਨਹੀਂ, ਲਾਸਟ ਦਿਨ ਖਰਚਾ ਆਪਾਂ ਨੇ ਪੂਰਾ ਕਰਨਾ ਹੈ, ਲਾਸਟ ਦਿਨ।
ਟੂਰਨਾਮੈਂਟ ਮੈਂ ਐਂਡ ਵਾਲੇ ਦਿਨ ਵਧੀਆ ਲੰਗਰ।
ਐਂਡ ਵਾਲੇ ਦਿਨ ਸਾਰਾ ਸਾਰਾ ਕੁਝ ਕਰਕੇ, ਹਾਂ।
ਟੂਰਨਾਮੈਂਟ ਵਾਲੇ ਜਿੰਨਾ ਕਰਾਂਗੇ।
ਟੂਰਨਾਮੈਂਟ ਦੀ ਤਰ੍ਹਾਂ ਕਰਾਂਗੇ ਲਾਸਟ ਦਿਨ, ਕਮੈਂਟੇਟਰ ਲਾ ਕੇ, ਵਧੀਆ ਟੈਂਟ ਲਾ ਕੇ।
ਇੱਕ ਨੰਬਰ ਪ੍ਰੋਗਰਾਮ।
ਇਹਨੂੰ ਹੋਰ ਥੋੜਾ ਐ ਥੋੜਾ ਆ ਪਹਿਲੇ ਇਹਦੀ ਵੱਢੀ ਯਾਰ ਉਹਦੇ।
ਨਾ ਉਰੇ ਕਿੱਥੇ ਵੱਢਦੇ ਤੇ ਅੱਜ ਕਿਤੇ? ਫੌਜੀ ਅੰਕਲ ਦੀ।
ਹਾਂ, ਉਹ ਮੰਡ 'ਚ ਜਾਣਾ ਤਾਂ ਯਾਰ ਭਾਊਆਂ ਦੀ ਵੱਢਣ।
ਅੱਛਾ ਹਾਂ,
ਉੱਥੇ ਉਹਦੇ ਵਿਚਾਰੇ ਦੇ ਉਹਦਾ ਟਰਾਲਾ ਨਹੀਂ ਖਾਲੀ ਹੋਇਆ ਮੰਡੀ 'ਚ।
ਅੱਛਾ
ਟਰਾਲੇ ਹੀ ਕਾ ਗਿਆ ਖਾਲੀ ਕਰਨ, ਉਹ ਕਹਿੰਦਾ ਕੱਲੂ ਵੱਢਦੇ, ਉਹਦੀ ਕੱਲੂ ਵੱਢੂਗੇ। ਹੁਣ ਇੱਥੇ 10 ਕਿੱਲੇ ਵੱਢਣੇ ਤੇ
ਅੱਛਾ ਅੱਛਾ। ਹਾਂ ਛੱਡ ਦੇ ਥੱਬਾ ਜਾ ਕੇ ਉੱਪਰ ਮੜਿਆ।
ਮੈਂ ਕਿਹਾ ਹੁਣ ਜਿਹੜੇ ਇੱਧਰ ਇੱਕ ਦੋ ਦੋ ਕਿੱਲੇ ਟੁੱਟਵੇਂ ਜਿਹੇ ਵੱਢਦੀ ਅੱਜ, ਜਿਹੜੇ ਬਚਦੇ ਆ, ਵਿਹਲੇ ਹੋਂਗੇ ਤੁਸੀਂ।
ਅੱਛਾ ਆਹੋ, ਵੱਢਣੀ ਤਾਂ ਹੁਣ ਤੈਨੂੰ ਇਹ ਪੈਣੀ ਆ, ਜਿਹੜੇ ਤਹੀਂ ਛੱਡੇ ਪਏ ਕੀਲਾ ਕੀਲਾ।
ਉਹ ਤਾਂ ਹੈ, ਉਹ ਆਪੇ ਵੱਢਣੀ ਪੈਣੀ ਆ।
ਫੇਰ ਵਢਾ ਲਿਓ, ਫੇਰ ਵਢਾ ਲਿਓ।
ਉਹ ਇੰਨੇ ਟਾਈਮ ਦੇ ਕਿਆ ਕਰਦੇ? ਮੈਂ ਕੱਦਾ ਗਿਆ ਜਦਾਂ ਤੁਹਾਡੇ ਘੇਰੇ ਹੀ ਲੱਗੇ ਆ।
ਉਹ ਖੜ ਕੇ ਦੇ।
ਕਿਆ ਕਰਨ ਲੱਗੇ ਤੇ ਤੁਸੀਂ? ਦੇ ਰਹੇ ਆ ਜਦ ਤੇਰੇ ਕੋਲ ਤੇ ਮੈਂ ਕਿਹਾ ਮੈਂ ਤਾਂ ਅੱਧਾ ਘੰਟਾ ਹੋ ਗਿਆ ਗਏ ਨੂੰ ਮੈਨੂੰ।
ਉਹ ਇਹਨੇ ਨਹੀਂ ਖੁਸ਼ ਹੋਣਾ, ਇਹਦਾ ਐਂ ਸੋਚਦਾ ਵੀ ਦਿਹਾੜੀ ਦੇ 50 ਕਿੱਲੇ ਵੱਢ ਕੇ ਘਰ ਨੂੰ ਜਾਵਾਂ ਮੈਂ। ਇਹਨੇ ਰੂਹ ਰੱਜਣੀ, ਇਹਨੂੰ ਤਾਂ ਐਂ ਆ ਵੀ ਲੱਖ ਰੁਪਏ ਡੇਲੀ ਦਾ ਮਸ਼ੀਨ ਛਾਪੇ ਤਾਂ ਇਹ।
ਆ ਫੇ ਆ ਕੇ ਕਰੀ ਆਏ ਨੂੰ ਲੈ ਗਿਆ ਫੇਰ ਆਏ।
ਉਹ ਉੱਥੇ ਨਾ ਗਿਰੀ ਵੀ ਕਣਕ, ਉਹ ਫਿਰ ਜੇ ਇੱਧਰ ਰੱਖਦਾ ਉਹਦੇ ਔਗਰ ਨੀਮਾ ਕਰਦਾ ਤਾਂ ਫਿਰ ਉਹ ਹੋ ਜਾਣਾ ਤਾਂ ਵੱਟ ਤੇ ਦੂਰ ਕਰਨੀ ਪੈਣੀ ਸੀ ਉਹਨੂੰ, ਉਹਨੇ ਤਾਂ ਛੱਡ ਲਈ ਹੋਣੀ ਮੇਰੇ ਹਿਸਾਬ ਨਾਲ।
ਹਾਂ, ਨਹੀਂ, ਫੇਰ ਵੀ ਆਇਓ ਲੈ ਕੇ ਜਾਣੀ ਪੈਣੀ ਮਸ਼ੀਨ।
ਮਸ਼ੀਨ ਤਾਂ ਉਧਰ ਨੂੰ ਹੀ ਜਾਣੀ ਆ ਫਿਰ ਵੀ।
ਵੱਢਣੀ ਤਾਂ ਪੈਣੀ ਹੋਆ ਸਾਈਡ ਦਾ ਲਿਬੜਨਾ ਤਾਂ ਪੈਣਾ ਤੈਨੂੰ ਦੁਬਾਰਾ ਨਾਲ। ਇੱਥੇ ਕਿਹੜੇ ਪਾਣੀ ਮੁੱਲ ਵਿਕਦਾ?
ਨਹੀਂ ਹੁਣ ਨਹੀਂ ਨਹਾਉਣਾ, ਇੱਕ ਵਾਰੇ ਨਹਾਈਦਾ।
ਹਫਤੇ ਬਾਅਦ ਤਾਂ ਕਿ ਨਹਾਈ ਦਾ,
ਨਹੀਂ, ਵਾਤਾਵਰਨ ਪ੍ਰੇਮੀ ਆਪਾਂ ਬਾਈ, ਪਾਣੀ ਦੀ ਬਹੁਤ ਕੇਅਰ ਕਰਦੇ ਆ।
ਹਫਤੇ ਬਾਅਦ ਨਹਾਈ ਦਾ ਕਿ
ਓਏ ਇਹਦੇ ਮੈਂ ਉਹ ਆ ਕਰੰਟ ਆ ਬਾਈ, ਉਦੋਂ ਤਾਰ ਵੜਤੀ ਤੀ। ਅਜੇ ਨਾ ਟੈਂਪਰੇਰੀ ਪਾਇਆ ਵਾ ਬਾਈ, ਮੀਟਰ ਲੱਗਿਆ ਵਾ ਜੇ ਛੋਟਾ ਕਮਰਸ਼ੀਅਲ ਲੱਗਣਾ ਹੈ ਅਜੇ ਸ਼ੈਲਰ ਪਰ। ਅਜੇ ਕਮਰਸ਼ੀਅਲ ਮੀਟਰ ਲੱਗ ਕੇ ਫੇਰ ਹਾਂ, ਫੇਰ ਖੰਭੇ ਕੱਢੂਗੇ।
ਟੂ ਫੇਸ ਆ, ਥ੍ਰੀ ਫੇਸ ਲੱਗੂਗਾ ਤਾਂ ਥ੍ਰੀ ਫੇਸ ਲੱਗਣਾ ਉਰੇ ਤਾਂ, ਟ੍ਰਾਂਸਫਾਰਮਰ ਲੱਗੂਗਾ ਬੜਾ।
ਹਾਂ ਇਹ ਵੀ ਅਜੇ ਮਤਲਬ ਡੰਗਿਆ ਸਾਰਿਆ ਵਾ ਇਹ।
ਇਹਦਾ ਊਂ ਆ ਬਸ ਮਾੜਾ ਮੋਟਾ ਲਾਈਟ ਤੇ ਮੱਛਰ ਤੇ ਕੰਮ ਕਰਨ ਵਾਸਤੇ।
ਹਾਂ ਹਾਂ, ਲੈ ਇਹਦੇ ਪਰ ਲੋਡ ਬਹੁਤ ਪਿਆ ਹੁਣ। ਵੈਲਡਿੰਗ ਸੈੱਟ ਦਾ ਸਾਰਾ 70,000 ਰੁਪਏ ਲਾ ਗਿਆ ਸੀ ਯਾਰ ਵੈਲਡਿੰਗ, ਕਿਉਂਕਿ ਛੋਟਾ ਮੀਟਰ ਦਾ ਲੋਡ ਪਈ ਜਾਂਦਾ ਦਾ, ਨਾਲੇ ਜਨਰੇਟਰ ਵੀ ਚਲਾਉਂਦੇ ਇਹਦੇ ਨਾਲ,
ਹਾਂ ਹਾਂ, ਲੋਡ ਹੋਇਆ ਉਹ ਜੁੰਟ ਜਿੰਨੀ ਜ਼ਿਆਦਾ ਉਹ ਹੁੰਦੀ ਆ ਉਹਨਾਂ ਲੋਡ ਦੇ ਹਿਸਾਬ ਨਾਲ।
ਛੋਟੇ ਮੀਟਰ ਤੇ ਲੋਡ ਜ਼ਿਆਦਾ ਪੈਂਦਾ।
ਸਾਨੂੰ ਹੁਣ ਚੱਕੀ ਦਾ ਉਹੀ ਪੈ ਜਾਂਦਾ ਤਾਂ ਉਹ ਕਹਿੰਦੇ ਕਨੈਕਸ਼ਨ ਬੜਾ ਕਰਾਓ, ਹੁਣ ਅਸੀਂ ਬੜਾ ਕਰਾਇਆ, ਲੋਡ ਵਧਾਉਣਾ ਪੈਂਦਾ, ਲੋਡ ਘੱਟ ਹੋਣਾ ਜਾਂ ਤਾਂ
ਹਾਂ ਹਾਂ, ਲੋਡ ਵਧਾਉਣਾ ਪੈਂਦਾ। ਇਹਦੀ ਕਮਰਸ਼ੀਅਲ ਦੀ ਆਪਣੀ ਯੂਨਿਟ ਵੀ ਮਹਿੰਗੀ ਆ ਨਾ ਦੂਜੀ ਨਾਲੋਂ।
ਇਹਦੀ ਮਹਿੰਗੀ ਆ ਜੁੰਟ ਪਹਿਲਾਂ ਨਾਲੋਂ। ਆਹ ਤਾਂ ਦੂਈਓ ਆ, ਇਹਨਾਂ ਦੇ ਤਾਂ ਲੱਗਿਆ ਮੀਟਰ, ਇਹ ਕਿਹੜੇ
ਸਬਸਿਡੀ ਵੀ ਹੈਗੀ ਆ। ਅਜੇ ਤਾਂ ਦੂਜਾ ਹੀ ਆ, ਲੱਗੂਗਾ ਬਸ ਹੁਣ ਲਵਾ ਦੇਣਾ ਬਸ, ਭਰਿਆ ਵਾ ਉਹ।
ਹਾਂ, ਜੇਸੀਬੀ ਨਾਲ ਟੋਆ ਮਾਰ ਰਹੇ ਆ।
ਕਿਹੜੀ ਨਾ ਅੰਦਰ?
ਹਾਂ
ਹਾਂ, ਉਹ ਦੁਬਾਰਾ ਉਹ ਕਰਨੇ ਪਹਿਲਾਂ ਜਿਹੜੇ ਬਣਾਤੇ ਤੇ ਨਾ, ਜਿਹਦੇ ਮਸ਼ੀਨਾਂ ਲੱਗਣੀਆਂ ਥੜੇ, ਉਹ ਪਾਸ ਨਹੀਂ ਕਰੇ, ਉਹ ਦੁਬਾਰਾ ਬਣਨੇ ਆ।
ਹਾਂ ਹਾਂ,
ਹਾਂ ਇਹ ਵੀ ਬਹੁਤ ਚੱਕਰ ਹੁੰਦਾ ਨਾ, ਪਾਸ ਕਰਕੇ ਜਾਂਦੀ ਆ ਕੰਪਨੀ, ਬਹੁਤ ਕੁਝ ਦੇਖਣਾ ਪੈਂਦਾ।
ਇਹ ਤਾਂ ਹੈ ਉਹ ਆ ਫੇਰ ਜਦ ਮਸ਼ੀਨਾਂ ਫਿੱਟ ਕਰਨੀਆਂ ਅਗਲੇ ਨੇ ਉਸ ਹਿਸਾਬ ਨਾਲ ਇਹ ਆ।
ਹਾਂ ਚੱਲ ਯਾਰ ਕਰੀਏ ਕੋਈ ਕੰਮ ਆਇਆ। ਚੱਕਦੇ ਚੱਕਦੇ ਚੱਕਦੇ, ਤਾਰ ਆ ਦੇਖ ਕੇ ਹੌਲੀ ਅੱਗੇ ਜੱਜੂ ਮੁਰੇ ਹੋਈ ਓਏ। ਬਸ ਕੋਈ ਨਹੀਂ, ਰਹਿ ਗਏ ਦੋ ਡੱਕੇ, ਦਾਤੀ ਨਾ ਵੜ ਦਿਓ। ਕਰੂੰਗਾ ਬਾਈ ਬੰਦਾ ਦੋ ਮਸ਼ੀਨਾਂ ਕਹਿੰਦਾ ਹੁਣ ਮਸ਼ੀਨ ਦੱਸਿਓ ਬਾਈ ਜੇ ਕਿਸੇ ਕੋਲ ਹੋਈ, ਕਰਤਾਰ ਹੋਵੇ ਜਾਂ ਵਿਸ਼ਾਲ ਹੋਵੇ, ਦੋ ਮਸ਼ੀਨਾਂ ਕਰਨੀਆਂ ਮੁੰਡੇ ਨੇ।
ਖੇਤ ਤਾਂ ਬਾਈ ਚੌਰਸ ਆ ਇਹ ਐਨ ਆਪਣਾ, ਆਹ ਖੰਭਾ ਜਿਹਾ ਬਸ ਥੋੜਾ ਜਿਹਾ ਉਰੇ। ਬਾਕੀ ਡੈਡੀ ਬੈਠਾ ਟਰੈਕਟਰ ਪਰ। ਅੱਜ ਤਾਂ ਆਸ ਨਹੀਂ ਸੀ ਬਾਈ। ਡੈਡੀ ਮੈਨੂੰ ਇਹ ਕਹਿੰਦਾ ਹੀ ਤਾਂ, ਕਹਿੰਦਾ ਜੱਜੂ ਨੂੰ ਫੋਨ ਕਰ ਲਾ ਵੀ ਸੁਬਾਹ ਵੱਢ ਦੇਵੇ ਜਿਹੜੀ ਰਹਿ ਗਈ, ਵਿਹਲੇ ਹੋਈਏ। ਹੈਂ, ਤੇ ਮੈਂ ਗਰਾਊਂਡ 'ਚ ਨੂੰ ਚਲੇ ਗਿਆ ਨਹਾ ਧੋ ਕੇ, ਉਨੇ ਨੂੰ ਇਹਦਾ ਫੋਨ ਆ ਗਿਆ ਜੱਜੂ ਦਾ, ਕਹਿੰਦਾ ਖੇਤ 'ਚ ਖੜੇ ਆ। ਆਹ ਖੜਾ ਬਾਈ ਧਾਕੜ ਆਪਣਾ। ਮੈਂ ਕਿਹਾ ਇਹ ਤੂੰ ਕਹਿੰਦਾ ਤਾਂ ਫੋਨ ਕਰ ਲਾ ਵੀ ਕੱਲ ਨੂੰ ਵੱਢੂਗੇ।
ਉਹ ਮੈਂ ਤਾਂ ਦੇਖਿਆ, ਮੈਂ ਕਿਹਾ ਲੱਗਦੀ ਆ ਮੈਨੂੰ ਮਸ਼ੀਨ ਹੋਈ ਆ।
ਮੈਂ ਤਾਂ ਘਰਾਂ ਕੱਖ ਕੰਡਾ ਕਰਕੇ ਨਹਾ ਧੋ ਕੇ ਗਰਾਊਂਡ 'ਚ ਨੂੰ ਚਲੇ ਗਿਆ। ਉੱਥੇ ਜਾ ਕੇ ਮੈਨੂੰ ਫੋਨ ਆਇਆ ਤਾਂ ਮੈਨੂੰ ਕਹਿੰਦਾ ਅਸੀਂ ਤਾਂ ਉੱਥੇ ਖੜੇ ਆ ਮਸ਼ੀਨ ਲਈ ਢਾਹੇ 'ਚ।
ਉਹ ਫੌਜੀ ਦੇ ਵੱਢਦੇ ਤੇ ਇਹ।
ਹਾਂ।
ਮੈਂ ਤਾਂ ਕਿਹਾ ਮੈਂ ਮਸ਼ੀਨ ਤਾਂ ਉਹੀ ਲੱਗਦੀ ਆ, ਬਾਕੀ ਪਤਾ ਨਹੀਂ। ਫਿਰ ਮੈਨੂੰ ਮਿਲ ਗਿਆ ਇਹ ਜੱਜੂ। ਕਹਿੰਦਾ ਜੱਗੇ ਨੂੰ ਕਿਹਾ ਵੀ ਟਰਾਲਾ ਲਿਆ।
ਉਹੀ ਆ, ਇਹੋ ਜਿਹਾ ਮਸ਼ੀਨ ਵਾਲਾ ਚਾਹੀਦਾ।
ਮੌਕੇ ਪਰ।
ਪਰ ਇਹਨੂੰ ਵੀ ਪਤਾ ਫਿਰ ਹੁਣ ਆਉਣਾ ਤਾਂ ਇਹਨੂੰ ਹੀ ਪੈਣਾ ਵੱਢਣ, ਫਿਰ ਵੀ ਹੁਣ ਆਈ ਵੀ ਆ, ਇਹਨੂੰ ਵੀ ਪਤਾ ਹੀ ਆ, ਮੇਰਾ ਹੀ ਫਾਇਦਾ।
ਉਹ ਫਾਇਦਾ ਤਾਂ ਹੈ, ਫਿਰ ਵੀ ਘੰਟਾ ਪਹਿਲਾਂ ਦੱਸਣਾ ਚਾਹੀਦਾ ਕਿ ਬੰਦਾ ਘਰ ਨਾ ਹੋਵੇ।
ਫਿਰ ਸਪੈਸ਼ਲ ਆਊਂਗਾ। ਘਰ ਨਾ ਹੋਵੇ ਨੇ ਟਰੈਕਟਰ ਲੈ ਆਉਣਾ ਤਾਂ ਆਪੇ ਪਵਾ ਦੇਣੀ ਸੀ।
ਬਾਕੀ ਚੱਲ ਕੰਮ ਨਿਬੜ ਜੇ ਹੁਣ, ਕੱਲ ਨੂੰ ਮੀਂਹ ਫੇਰ ਦੱਸ ਦੇ।
ਬਾਈ ਹੁਣ ਤਾਂ ਪਵੇ ਹੀ ਨਾ 5-4 ਦਿਨ, 5-4 ਕੁ ਦਿਨ ਦਾ ਕੰਮ ਹੁਣ ਤਾਂ।
ਨਾ ਨਾ, 10 ਦਿਨ।
ਨਹੀਂ, ਉਹਦਾ ਇਹ ਬਹੁਤ ਵਿਹਲਾ ਹੋ ਗਿਆ।
ਬਹੁਤ ਵਢਾਈ ਪਈ।
ਤੂੜੀਆਂ ਤਾੜੀਆਂ ਹੀ ਰਹਿ ਗਈਆਂ।
ਤੂੜੀਆਂ ਕਿਆ, ਹੱਥੀਂ ਵਢਾਈ ਬਹੁਤ ਪਈ ਹੈ।
ਹੱਥੀਂ ਬਾਈ ਆਪਣੇ ਏਰੀਏ ਪਪੂਲਰ ਜ਼ਿਆਦਾ ਨਾ, ਲੇਬਰ ਘੱਟ ਆ। ਲੇਬਰ ਦਾ ਗਾਹਾਂ ਨੂੰ ਇਸ ਵਾਰ ਬੂਟਾ ਬਹੁਤ ਲੱਗ ਗਿਆ, ਗਾਹਾਂ ਨੂੰ ਕਾਲ ਪੈਣਾ ਲੇਬਰ ਦਾ। ਹਰੇਕ ਸਾਲ ਵਧੀ ਜਾਂਦਾ ਪਪੂਲਰ, ਲੇਬਰ ਘਟੀ ਜਾਂਦੀ ਆ। ਆਪਣੇ ਪੰਜਾਬੀ ਕਰਦੇ ਨਹੀਂ ਨਾ, ਆਪਣੇ ਪੰਜਾਬੀ ਅੱਗੇ ਵਾਢੀ ਕਰਦੇ ਤੇ ਹੁਣ ਕਰਦੇ ਨਹੀਂ।
ਉਹ ਹੋਰ ਕੰਮਾਂ ਪਰ ਪੈ ਗਏ।
ਹਾਂ, ਹੁਣ ਪਰਦੇਸੀ ਉਹ ਕਰਦੇ ਆ ਇਕੱਲੇ। ਪਰਦੇਸੀ ਵੀ ਘੱਟ ਆਉਣੇ ਤੇ ਹਟ ਗਏ, ਫੈਕਟਰੀਆਂ 'ਚ ਲੱਗਣ ਲੱਗ ਗਏ ਵੀ।
ਉਹ ਵੀ ਕੋਈ ਸਬਜ਼ੀਆਂ ਵੇਚਦਾ, ਕੋਈ ਕੁਛ ਕਰਦਾ।
ਹਾਂ, ਸਬਜ਼ੀਆਂ ਸਾਰੇ ਸ਼ਹਿਰਾਂ 'ਚ ਇਹੀ ਆ ਇਹਨਾਂ ਦੇ। ਆ ਜਿਹੜੀਆਂ ਰੇਹੜੀਆਂ ਦੂਈਆਂ, ਗੋਲ ਗੱਪੇ, ਟਿੱਕੀਆਂ, ਛੋਲੇ, ਸਾਰੀਆਂ ਪਰਦੇਸੀਆਂ ਦੀਆਂ ਹੀ ਆ ਇਹ।
ਜਿਹੜੇ ਪੁਰਾਣੇ ਬੰਦੇ ਉਹੀ ਕੰਮ ਕਰ ਰਹੇ।
ਹਾਂ।
ਨਵਾਂ ਇਹ ਵੀ ਨਹੀਂ ਕੋਈ ਕਰਦਾ।
ਕੋਈ ਨਹੀਂ ਕਰਦਾ।
ਇਹ ਵੀ ਫੈਕਟਰੀਆਂ ਲੱਗ ਗਏ। ਬਾਕੀ ਦਿਹਾੜੀ ਇਹਨਾਂ ਦੀ ਵਧੀਆ ਬਣਦੀ ਆ, ਕੋਈ ਗੋਲ ਗੱਪੇ ਵੇਚਦਾ ਕੋਈ। ਇਹਨਾਂ ਨੇ ਕੀ ਕਰਨਾ ਫਿਰ ਵਢਾਈ 'ਚ?
ਗਾਂਹ ਗਾਂਹ ਹੌਲੀ ਹੌਲੀ ਅਕਲ ਆ ਗਈ ਇਹਨਾਂ ਨੂੰ ਵੀ, ਪੜ੍ਹੇ ਲਿਖੇ ਹੋਣ ਲੱਗੇ ਹਨ, ਨਿਆਣੇ ਪੜ੍ਹਨ ਲੱਗ ਗਏ।
ਹਾਂ, ਪੰਜਾਬੀ ਸਕੂਲਾਂ 'ਚ ਪੜ੍ਹਦੇ ਅੰਗਰੇਜ਼ੀ।
ਹਾਂ। ਅੱਗੇ ਤਾਂ ਇਹਨਾਂ ਨੂੰ ਐਂ ਲੱਗਦਾ ਪੰਜਾਬ ਆ ਕੇ ਪਤਾ ਨਹੀਂ ਵੀ ਕਿਸੇ ਹੋਰ ਦੇਸ਼ 'ਚ ਆ ਗਏ।
ਹਾਂ।
ਇਹ ਤਾਂ ਹੁਣ ਵੀ ਐਂ ਕਹਿੰਦੇ ਆ ਹਮਾਰੇ ਦੇਸ਼ ਮੇਂ।
ਉਹੀ ਗੱਲ।
ਦੇਸ਼ ਮੇਂ ਹੀ ਦੱਸਦੇ ਆ। ਮੱਛਰ ਬਹੁਤ ਹੋ ਗਿਆ ਬਾਈ, ਮੱਛਰ ਹੈਗਾ ਪਪੂਲਰਾਂ ਕਰਕੇ ਜ਼ਿਆਦਾ।
ਲਓ ਬਾਈ, ਆਪਾਂ ਆਪਣੀ ਇੱਧਰ ਵਾਲੀ ਮੋਟਰ ਪਰ ਆ ਗਏ ਸੂਏ ਪਰ, ਜਿੱਥੇ ਤੇ ਆਪਾਂ ਨੇ ਸ਼ੁਰੂ ਕਰੀ ਤੀ ਪਹਿਲੇ ਦਿਨ ਵੱਢਣੀ, ਉੱਥੇ ਇਹ ਰਹਿ ਗਏ। ਤੇ ਬਾਈ ਇਹ ਲਾ ਲਓ ਵਿੱਘਾ ਕੁ ਹੋਣਾ ਮਸਾਂ, ਵਿੱਘਾ ਕੁ ਹੋਊਗਾ ਨਾ।
ਇਹ ਕਣਕ ਨਾ ਲੇਟ ਹੋ ਗਈ ਸੀ ਮੀਂਹ ਕਰਕੇ।
ਇਹ ਲੇਟ ਹੋ ਗਈ ਤੀ ਬਾਈ, ਇਹ ਕੁਛ ਗਿਰੀ ਵੀ ਤੀ ਵਿੱਚ, ਹਰੀ ਕਣਕ ਜੰਮਿ ਆਈ ਤੇ ਥੱਲੇ ਦਾਣਾ ਜੰਮਿਆ ਆਇਆ ਤਾ।
ਨਹੀਂ, ਨਹੀਂ, ਇਹ ਕਣਕ ਉਹ ਹੋ ਗਈ ਸੀ।
ਪਿੱਛੇ ਡੈਡੀ ਤਾਂ ਉਦਣ ਕਹਿੰਦਾ, ਕਹਿੰਦਾ ਵਢਾ ਲਓ ਵਿੱਚੇ।
ਦੁਬਾਰਾ ਨਹੀਂ ਕਿਹਾ।
ਮੈਂ ਕਿਹਾ ਕਾਹਨੂੰ, ਦੂਈ ਵੀ ਨਹੀਂ ਵਿਕਣੀ ਹੈਗੀ ਫਿਰ।
ਕਿਆ ਫਾਇਦਾ?
ਤਾਂ ਛਡਾ ਲਈ। ਜੇ ਜਦ ਉਹ ਯਾਰ ਮਸ਼ੀਨ ਵਾਲਾ ਤੰਗ ਕਰਦਾ ਹੁਣ ਮਸ਼ੀਨ, ਇਹਦਾ ਚਾਹੇ ਬਿਸਵੇ ਨੂੰ ਬੁਲਾ ਲੈ, ਆਪਣਾ ਬੰਦਾ ਏ।
ਨਾ, ਹੁਣ ਤਾਂ ਵੇਹਲ ਹੋ ਗਿਆ ਨਾ।
ਹਾਂ।
ਬਸ ਇੱਕ ਦੋ ਦਿਨ ਦਾ ਕੰਮ।
ਇੱਕ ਦੋ ਦਿਨ ਦਾ ਕੰਮ ਆ। ਬਾਕੀ ਨਿਬੜ ਚੱਲਿਆ ਬਾਈ, ਦੋ ਫਾਂਟਾਂ ਰਹਿ ਗਈਆਂ, ਉਧਰ ਤੇ ਵਢਾ ਲਿਆ
ਧੱਕਾ ਨਹੀਂ ਖੜਕਿਆ ਆਪਣਾ ਏਰੀਏ 'ਚ ਬਾਈ।
ਬਾਕੀ ਬਾਈ ਕਣਕ ਆਪਣੀ ਬਥੇਰੀ ਤਕੜੀ ਤੀ, ਸਾਰਾ ਕੁਝ ਠੀਕ ਤਾ, ਬਾਕੀ ਝਾੜ ਨਹੀਂ ਬਾਈ 20 ਟੱਪਿਆ ਹੈਗਾ, ਤੁਹਾਨੂੰ ਐਵੇਂ ਹੀ ਝੂਠ ਬੋਲੀਏ, 20 ਨਹੀਂ ਟੱਪਿਆ ਬਾਈ।
ਦਾਣਾ ਬਰੀਕ ਰਹਿ ਗਿਆ।
ਦਾਣਾ ਬਰੀਕ ਰਹਿ ਗਿਆ।
ਪਤਾ ਨਹੀਂ ਮੀਂਹ ਕਰਕੇ।
ਟੈਂਕ ਵੀ ਦੋ ਭਰਦੇ ਰਹੇ ਆ, ਕਿੱਲੇ ਚੋਂ ਟੈਂਕ ਦੋ ਢਾਈ ਹੁੰਦੇ ਰਹੇ ਆ। ਐਂ ਲੱਗਦਾ ਤਾ ਵੀ 22-23 ਦਾ ਝਾੜ ਹੋਊਗਾ ਆਰਾਮ ਨਾਲ। ਪਤਾ ਨਹੀਂ ਕਿਆ ਚੱਕਰ ਆ ਬਾਈ, ਬੀਜ ਘਰ ਦਾ ਤਾ ਕੁਛ ਐਂ, ਬਾਕੀ ਰੱਬ ਜਾਣੇ। ਚੱਲ ਜੋ ਹੈਗਾ, ਨਾ ਹੋਣ ਨਾਲੋਂ ਤਾਂ ਚੰਗਾ ਹੀ ਆ, ਕੋਈ ਨੁਕਸਾਨ ਨਹੀਂ ਕਰਿਆ ਰੱਬ ਨੇ। ਚੱਲ ਸੁਖੀ ਸਾਂਦੀ ਬਾਈ, ਜਿਹੜੇ ਆ ਗਏ ਘਰੇ ਉਹੀ ਬਥੇਰੇ ਆ। ਲੱਗਿਆ ਬਾਈ ਜੱਜੂ ਚਲਾਉਣ, ਬਰਗਰ ਖਾ ਕੇ ਹੁਣ ਚੜ੍ਹਿਆ ਏ। ਬਾਈ ਨੇ ਭਮੀਰੀ ਬਣਾ ਰੱਖਣੀ, ਬਹੁਤ ਭਜਾਉਂਦਾ ਬਾਈ ਮਸ਼ੀਨ ਇਹ। ਤੇ ਮਾੜੀ ਮੋਟੀ ਗਾਣਾ ਗੂਣਾ ਸੁਣੇ ਤੇ ਫਿਰ ਹੌਲੀ ਕਰਦਾ। ਮੈਂ ਕਿਹਾ ਨਹੀਂ, ਭਮੀਰੀ ਬਣਾ ਕੇ ਰੱਖਦਾ ਇਹ। ਇਹਨੂੰ ਹੋਰ ਕੋਈ ਨਸ਼ਾ ਹੈ ਨਹੀਂ, ਨਾ ਇਹ ਪੈਗ ਲਾਉਂਦਾ ਨਾ ਕੁਛ, ਇਹਨੂੰ ਤਾਂ ਬਸ ਬਰਗਰ ਠੰਡੇ ਦਾ ਹੀ ਨਸ਼ਾ ਹੈ। ਬਸ ਹੁਣ ਇਹਨੇ ਠੰਡਾ ਪੀ ਲਿਆ, ਬਰਗਰ ਖਾ ਲਿਆ, ਬਸ ਹੁਣ ਐਨ ਕਾਇਮ ਹੋਇਆ ਪਿਆ ਏ।
ਹੁਣ ਤਾਂ ਮੈਨੂੰ ਲੱਗਦਾ ਹੁਣ ਤਾਂ ਘਰ ਨੂੰ ਜਾਣਾ ਹੋਣਾ।
ਹੈਂ? ਹੁਣ ਤਾਂ ਘਰ ਨੂੰ ਜਾਣਾ।
ਬਸ ਹੁਣ ਇਹਨਾਂ ਨੇ ਇੱਕ ਦੋ ਦਿਨ ਤੱਕ ਬਸ 4 ਕੁ ਵਜੇ ਤੱਕ, 5 ਵਜੇ ਬਸ ਐਂ ਮਸ਼ੀਨ ਚੱਲੀ।
ਯਾਰ ਤੂੰ ਵੱਧ ਤੋਂ ਵੱਧ ਦੇਖ ਲੈ, ਤੂੰ ਵੱਧ ਤੋਂ ਵੱਧ 30 ਤਰੀਕ ਨੂੰ ਮਸ਼ੀਨਾਂ ਧੋ ਹੋ ਜਾਣੀਆਂ।
ਹਾਂ, ਅੱਜ ਕਿੰਨੀ, 25 ਹੋ ਗਈ।
ਹਾਂ।
ਦੋ ਤਿੰਨ ਦਿਨ, 28, 29 ਤੱਕ ਤਾਂ ਐਨ ਵੇਹਲ ਹੋ ਜਾਣਾ।
ਹਾਂ, 30 ਤਰੀਕ ਤੱਕ ਤਾਂ ਤੂੜੀਆਂ ਦਾ ਵੀ ਵੇਹਲ ਨੇੜੇ ਗੇੜ ਚ ਲੱਗ ਜਾਣਾ, ਜੇ ਮੀਂਹ ਕਣੀ ਨਾ ਪਿਆ ਤਾਂ।
ਜੇ ਮੀਂਹ
ਮੌਸਮ ਸਾਫ਼ ਹੀ ਆ ਵੈਸੇ, ਸਾਫ਼ ਹੀ ਦਿਖਾ ਰਿਹਾ ਮੌਸਮ।
ਫਿਰ ਰੁਕ ਜਾਂਦਾ ਇਹ ਕੰਮ।
ਸਾਫ਼ ਹੀ ਦਿਖਾ ਰਿਹਾ।
ਬਾਕੀ ਇਹਨਾਂ ਨੂੰ ਪਾਰਟੀ ਕਰਤੀ ਭਾਈ।
ਹਾਂ, ਪਾਰਟੀ ਬਾਈ ਕਰਤੀ ਇਹਨਾਂ ਨੂੰ।
ਡਰਾਈਵਰ ਨੂੰ ਵੀ।
ਹਾਂ।
ਸਾਰੇ ਤਿੰਨੇ ਬੰਦਿਆਂ ਨੂੰ।
ਉਹ ਲੱਗੇ ਬਾਈ।
ਵੱਢ ਹੋ ਗਈ ਭਾਈ, ਸ਼ੁਕਰ ਆ ਮਾਲਕ ਦਾ ਭਾਈ, ਸੁੱਖ ਸ਼ਾਂਤੀ ਨਾਲ ਵੱਢ ਹੋ
ਜਿੰਨਾ ਆ ਗਏ ਬਾਈ, ਰੱਬ ਦੀ ਕਿਰਪਾ ਨਾਲ ਜਿਹੜੇ ਦਾਣੇ ਆ ਗਏ, ਚੰਗੇ ਆ।
ਵਧੀਆ, ਐਤਕੀਂ ਉਹ ਸੀਜ਼ਨ ਵਧੀਆ ਰਿਹਾ।
ਹਾਂ, ਵਧੀਆ ਰਿਹਾ, ਸੁਖੀ ਸਾਂਦੀ। ਕਿੱਧਰ ਨੂੰ ਪਵਾ ਕੇ? ਮੈਂ ਕਹਿੰਦਾ ਇੱਧਰ ਨੂੰ ਇਹ ਕੱਢ ਲਈਂ ਦੁਬਾਰਾ, ਹੈਂ। ਥੱਲੇ ਤਾਰ ਕੇ ਦੁਬਾਰਾ ਉਰੀ ਨੂੰ ਚੜ੍ਹਾ ਲਈਂ ਜੱਗੇ। ਥੱਲੇ ਤੋਂ ਦਾਣੇ ਪਵਾ ਕੇ, ਥੱਲੇ ਤੇ ਮੋੜ ਕੇ ਖੇਤ ਮਾ ਦੇ ਉਰੀ ਨੂੰ ਚੜ੍ਹਾ ਲਈਂ, ਉਧਰ ਗਿੱਲਾ ਨਾ ਹੋਵੇ। ਪਾਣੀ ਲਾਇਆ ਵਾ ਬਾਈ ਬਰਸੀਨ ਨੂੰ ਇੱਧਰ, ਉਧਰ ਖੱਡ ਖੁੱਡ ਨਾ ਪਈ ਹੋਵੇ ਕੋਈ।
ਚੱਲ ਭਾਈ, ਜੱਜੂ ਵੀ ਵਿਹਲਾ, ਹੁਣ ਅਸੀਂ ਵੀ ਵਿਹਲੇ। ਹੁਣ ਰਹਿ ਗਿਆ ਕਾਲੂ ਦਾ ਕੰਮ, ਜੱਜੂ ਦੇ ਭਾਈ ਦਾ, ਤੂੜੀ ਦਾ। ਮੈਂ ਤੂੜੀ ਉਹ ਵੀ ਕੱਲ੍ਹ ਨੂੰ ਕਹਿੰਦਾ ਆ ਜਾਊਂਗਾ। ਮੈਂ ਤੂੜੀ ਬਣਾ ਕੇ ਬਾਈ ਵਿਹਲੇ ਫਿਰ। ਪਰ ਵਿਹਲਾ ਤਾਂ ਜ਼ਿਮੀਂਦਾਰ ਕਦੇ ਹੁੰਦਾ ਨਹੀਂ ਹੁੰਦਾ ਕਹਿੰਦੇ। ਇੱਕ ਵੱਢੀ, ਦੂਜੀ ਤਿਆਰ ਬੀਜਣ ਨੂੰ। ਵੈਸੇ ਚੱਲ ਥੋੜ੍ਹਾ ਜਿਹਾ ਅਜੇ ਹੁੰਦਾ ਏ ਜੀਰੀ 'ਚ ਟਾਈਮ, ਅਜੇ ਪਨੀਰੀ ਪਨੂਰੀ ਬੀਜ ਕੇ 2 ਮਹੀਨੇ ਦਾ ਟਾਈਮ ਤਾਂ ਹੈਗਾ ਹੀ ਆ ਘੱਟੋ ਘੱਟ। ਚੱਲ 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 ਚੱਲ, ਉਰੀ ਚੜ੍ਹਾ ਲਈਂ ਦੁਬਾਰਾ, ਉਹ ਪਿੱਛੇ ਤੋਂ। ਟਰਾਲਾ ਹੀ ਬਾਈ ਆਪਾਂ ਨੇ ਸੀਜ਼ਨ ਕਰਕੇ ਨਾ ਹੁਣ ਦੁਬਾਰਾ ਖੜਾਉਣਾ ਇਹਨੂੰ। ਐਨ ਡੈਂਟਿੰਗ ਪੈਂਟਿੰਗ ਤੇ ਸਾਰੀ ਉਹ ਹੋਣੀ ਆ, ਟਚਿੰਗ ਹੋਣੀ ਇਹਦੀ ਚਾਰੇ ਪਾਸੇ ਤੋਂ ਨਾ। ਇਹਦਾ ਪਛਾਣ ਨਹੀਂ ਹੋਣਾ, ਆਪਾਂ ਨੇ ਇਦਾਂ ਦਾ ਬਣਾਉਣਾ। ਅਜੇ ਤਾਂ ਇਕੱਲੀ ਹੁੱਕਦਾਰ ਬੈੱਡ ਦਾ ਕੰਮ ਕਰਾ ਕੇ ਆਪਾਂ ਲੈ ਆਏ ਤੇ ਨਾ ਸੀਜ਼ਨ ਕਰਕੇ ਫਿਰ। ਲਓ ਬਾਈ। ਹੋ ਗਿਆ ਭਾਈ, ਸਿੱਪ ਸਿੱਪ ਭਰ ਗਿਆ।
ਹਾਂ, ਹਾਂ, ਹੋ ਗਈ।
ਸਿੱਪ ਤਾਂ ਭਰ ਗਿਆ।
ਹੋਣੀ ਹੋ ਗਈ।
ਕਿੰਨੀ ਜਗ੍ਹਾ ਤੀ ਤੂੰ ਲਾ ਲਾ, 1.5 ਕਿੱਲਾ ਹੋਣਾ ਸਾਰਾ ਮਿਲਾ ਕੇ, ਹੈਂ? 1.5 ਕਿੱਲੇ ਸਿੱਪ ਭਰ ਗਈ, ਬਥੇਰੀ ਆ, ਹੈਂ? ਹਾਂ, ਉਹ ਵੀ ਕਨਾਲ ਘੱਟ ਆ।
1.5 ਕਿੱਲਾ ਪੂਰਾ ਦਾ।
ਹਾਂ। ਮੈਂ ਕਿਹਾ ਐਂ ਚੜ੍ਹਾ ਲਈਂ। ਇੱਕ ਲਾਈਟ ਨਾ ਮੂਹਰੇ ਵਾਲੀ, ਉਹ ਦੇ, ਉਹ ਲਾਈਟ ਦਾ ਨਾ, ਉਹ ਰਿੰਗ ਬਲਦੇ ਆ, ਰਿੰਗ ਬਲਦੇ ਆ ਸਾਈਡ ਵਾਲੇ। ਗੱਭੇ ਵਾਲਾ ਮੇਨ ਬੱਲਬ ਨਹੀਂ, ਲੈਂਪ ਨਹੀਂ ਬਲਦਾ। ਇਹਦਾ ਸਹੀ ਆ। ਹਾਂ, ਉਹ ਜਾਂ ਫਿਊਜ਼ ਹੋ ਗਿਆ ਜਾਂ ਹਿੱਲ ਹੁੱਲ ਗਿਆ। ਦੋਨੇ ਨਵੇਂ ਪਵਾ ਦੇਣੇ ਹੁਣ, ਇੱਕ ਨਹੀਂ ਪਵਾਉਣਾ। ਇਹ ਵੀ ਧੁੰਦਲਾ ਹੋਇਆ ਵੇ ਤੇ ਸੀਸਾ ਹੀ ਪੈਣਾ ਏ। ਸੀਸਾ ਉਹੀ ਕਹਿੰਦਾ ਤੂੰ, ਧੁੰਦਲੇ ਹੋਏ ਵੇ ਸੀਸੇ। ਹਾਂ।
ਬਾਕੀ ਆ ਵੀ ਚੱਲਦੇ ਹੋਏ, ਪਤਾ ਨਹੀਂ ਕੀ ਚੱਕਰ ਹੋ ਗਿਆ।
ਆ ਉਹ ਇਕੱਠੇ ਹੀ ਹਿੱਲੇ ਆ ਫਿਰ, ਜ਼ਿਆਦਾ ਫਿਰ ਹਿੱਲ ਗਏ। ਇਹ ਕਈ ਵਾਰ ਚੱਲ ਪੈਂਦੇ ਆਪਣੇ ਆਪ, ਕਈ ਵਾਰ ਹਟ ਜਾਂਦੇ ਆ। ਆ ਵਿਹਲੇ ਹੋ ਕੇ ਜਦੋਂ ਸਰਵੇ ਕਰਾਉਣ ਜਾਵਾਂਗੇ ਨਾ, ਉਦਣ ਦਿਖਾ ਕੇ ਲਿਆਵਾਂਗੇ, ਸਾਰਾ ਕੁਝ ਕਰਾਵਾਂਗੇ ਸਰਵਿਸ ਬਾਈ ਆਪਾਂ। ਹਾਂ, ਕਿਆ ਕਹਿੰਦਾ?
ਮੈਂ ਕਿਹਾ ਵਿਹਲੇ ਹੋ ਗਏ ਅੱਜ ਤਾਂ, ਪਾਰਟੀ ਵੀ ਕਰਤੀ, ਹੁਣ ਕਿਤੇ ਬੜੀ ਪਾਰਟੀ ਲੈਣਾ ਮੈਂ, ਛੋਟੀ ਦਾ ਤਾਂ ਕਰਤੀ।
ਪਾਰਟੀ ਤੂੰ, ਮੈਂ ਦੇਤੀ, ਤੂੰ ਦੇ ਹੁਣ। ਤੈਨੂੰ ਵੀ ਤਾਂ ਵਿਹਲਾ ਕਰਤਾ ਮੈਂ।
ਇਹ ਤਾਂ ਹੈ, ਜਦ ਮਰਜ਼ੀ।
ਹਾਂ।
ਹੋਰ ਕੀ ਆ?
ਬਾ ਹੁਣ ਘਰ ਨੂੰ ਜਾਣਾ?
ਹੈਂ?
ਘਰ ਨੂੰ ਜਾਣਾ ਹੁਣ?
ਹਾਂ, ਹੁਣ ਘਰ ਨੂੰ ਜਾਣਾ।
ਪਈਏ ਜਾ ਕੇ।
ਹੋਰ ਬਾਲਟੀ ਲੈਣੀ ਦੱਸ ਤੈਂ, ਹੋਰ ਖਾਣਾ ਪੀਣਾ ਕੁਛ ਹੈਂ?
ਰੱਜ ਗਏ।
ਚੱਲ ਹੁਣ ਵਿਹਲੇ ਹੋ ਕੇ ਕਿਤੇ ਊਂ ਬਹਿ ਕੇ ਕਰਾਂਗੇ, ਜਦੋਂ ਤੂੜੀ ਤਾੜੀ ਦਾ ਨਿਬੜ ਗਿਆ। ਠੀਕ ਆ?
ਚੰਗੀ ਤਰ੍ਹਾਂ।
ਹਾਂ, ਪਾਓ ਜਾ ਕੇ ਨਹਾ ਧੋ ਕੇ ਹੁਣ ਤੁਸੀਂ ਵੀ, ਠੀਕ ਆ?
ਹੁਣ ਤਾਂ ਲੱਗ ਲਿਆ ਸੀਜ਼ਨ ਦਾ ਵੀ ਜ਼ੋਰ ਜਾ।
ਬਸ ਆਈ ਦਾ ਉਹ ਆਈ ਉਹ ਬਾ ਗਾਹਾਂ ਗਾਹਾਂ ਜੱਜੂ ਤੂੰ ਦੇਖੀ ਜਾਈਂ, ਗਾਹਾਂ ਗਾਹਾਂ ਸੀਜ਼ਨ 5-5 ਦਿਨ ਰਹਿ ਜਾਣੇ।
ਮਸ਼ੀਨਰੀ
ਮਸ਼ੀਨਾਂ ਵਧੀ ਜਾਂਦੀਆਂ ਏ, ਹੈਂ, ਰਕਬਾ ਘਟੀ ਜਾਂਦਾ ਏ।
ਰਕਬਾ ਵੀ ਘਟੀ ਜਾਂਦਾ, ਆਪਣੇ ਪਪੂਲਰ ਦਾ ਏਰੀਆ।
ਹਾਂ, ਹੋਰ ਪਾਸੇ ਵੀ ਰਕਬਾ ਯਾਰ ਦਿਨ ਪਰ ਦਿਨ ਆਬਾਦੀ ਵਧੇ ਰਹੀ ਆ। ਬਿਲਡਿੰਗਾਂ ਛੱਤ ਹੁੰਦੀਆਂ ਏ, ਰੋਡ ਬਣੀ ਜਾਂਦੇ ਆ, ਰਕਬਾ ਘਟੇ ਰਿਹਾ ਦਿਨ ਪਰ ਦਿਨ।
ਉਹੀ ਆ, ਦਿਨ ਪਰ ਦਿਨ ਘਟਦੇ ਜਾਂਦੇ ਖੇਤ।
ਕਿਆ ਹੋ ਗਿਆ?
ਧੰਨਵਾਦ ਭਾਈ।
ਪਾ ਲਓ ਜੱਫੀ ਹੁਣ।
ਪਾ ਲਈ ਬਾਈ।
ਵਿਹਲਾ ਕਰਦਾ ਸਭ ਤੋਂ ਪਹਿਲਾਂ।
ਬਰਕਤਾਂ ਕਰੇ ਇਹਨੂੰ, ਇੱਕ ਮਸ਼ੀਨ ਹੋਰ ਲੈ ਕੇ ਆਵੇ
ਹਾਂ, ਲੈਣੀ ਆ, ਵਿੱਚ ਬੋਲਿਆ ਇਹ ਕਹਿੰਦਾ ਬਾਈ ਕਿਸੇ ਪਾ ਹੋਈ ਜੇ।
ਗਾਹਾਂ ਨੂੰ ਇਹਦੇ ਲੈ ਕੇ ਆਉਣੀ ਨਵੀਂ ਹੁਣ। ਦੱਸੇ ਅਗਲੇ ਨੂੰ।
ਕਰਤਾਰ ਜਾਂ ਫਿਰ ਕਿਹੜੀ? ਵਿਸ਼ਾਲ। ਦੋ ਚਾਰ ਸੀਜ਼ਨ ਲੱਗੀ ਵੀ ਹੋਵੇ ਕਹਿੰਦਾ।
ਵਧੀਆ ਮਸ਼ੀਨ ਆ ਉਹ ਦੋਏ। ਚਲੋ ਬਾਈ, ਜੇ ਆ ਸੀਜ਼ਨ ਲੱਗ ਕੇ ਹੌਲੀ ਹੌਲੀ ਮਿਲੇ ਜਾਣੀ, ਚੱਲ ਕੋਈ ਗੱਲ ਨਹੀਂ। ਫੇਰ ਕਹਿ ਦੂੰਗੇ ਇੱਕ ਵਾਰੀ ਵੀਡੀਓ 'ਚ, ਕੋਈ ਗੱਲ ਨਹੀਂ।
ਦਵਾ ਦਾਂਗੇ ਤੈਨੂੰ ਮਸ਼ੀਨ।
ਕੰਬਾਈਨਾਂ ਵਾਲੇ ਬਾਈ ਵਰਤੇ ਵੱਧ।
ਬਥੇਰੇ ਕੰਬਾਈਨ ਵਾਲੇ ਬਾਈ ਜੁੜੇ ਹੋਏ ਆਪਣੇ ਨਾਲ, ਦਵਾ ਦੂੰਗੇ ਤੈਨੂੰ, ਟੈਨਸ਼ਨ ਕਰ ਲੈਂਦਾ ਤੂੰ। ਕੋਈ ਬਾਈ ਦੂਜੇ ਤਰ੍ਹਾਂ ਹੋਵੇ ਬਾਈ, ਕੋਈ ਕਈ ਵਾਰ ਕੋਈ ਬਾਈ ਬੈਂਕ ਬੁੰਕ ਮਾ ਲੱਗਿਆ ਹੁੰਦਾ ਕਿਸ਼ਤਾਂ ਵਾਲਾ, ਹਾਂ, ਫਾਈਨੈਂਸਰਾਂ ਕੋਲ ਕਿਸ਼ਤ ਕੁਸ਼ਤ ਟੁੱਟੀ ਹੁੰਦੀ ਆ, ਉਹ ਹੋਵੇ ਕੋਈ, ਉਹ ਵੀ ਲੈ ਲਾਂਗੇ ਆਪਾਂ ਕੇਸ ਕਲੀਅਰ ਕਰਕੇ।
ਕੇਸ ਕਲੀਅਰ ਕਰਕੇ ਕਿਸ਼ਤਾਂ ਭਰ ਦਾਂਗੇ ਅੱਗੇ ਆਪਣੀਆਂ।
ਹਾਂ ਹਾਂ, ਉਹ ਵੀ ਠੀਕ ਆ।
ਠੀਕ ਨਹੀਂ?
ਨਾ, ਵਧੀਆ ਮਸ਼ੀਨ।
ਸੈਟਲਮੈਂਟ ਕਰਕੇ।
ਪਿਛਲੇ ਸਾਲ ਸਾਨੂੰ ਆਇਆ ਤਾਂ ਜਦ ਫੋਨ, ਜਦ ਸੀਜ਼ਨ ਹੀ ਮੁੱਕ ਗਿਆ ਤਾਂ, ਜਦ ਕਹਿੰਦੇ ਤੇ ਉਹ।
ਅੱਛਾ।
ਅਸੀਂ ਕਿਹਾ ਵੀ ਹੁਣ ਤਾਂ ਸਾਡਾ ਲੈਣ ਦਾ ਇਰਾਦਾ ਨਹੀਂ।
ਠੀਕ ਆ। ਚਲੋ ਬਾਕੀ
ਹੁਣ ਤਾਂ ਬਾਈ ਬਸ 2-3 ਦਿਨ ਕੱਢ ਦੇਵੇ ਰੱਬ, ਹੁਣ ਤਾਂ ਸੁੱਖੀ ਸਾਂਦੀ ਵਿਹਲੇ ਆ ਸਾਰੀ ਦੁਨੀਆ।
3 ਦਿਨ ਦਾ ਹੀ ਰਹਿ ਗਿਆ।
ਡੈਡੀ ਕਹੀ ਗਿਆ ਮੈਨੂੰ, ਕਹਿੰਦਾ ਕੱਲ੍ਹ ਦਾ ਮੀਂਹ ਦੱਸਿਆ, ਮੀਂਹ ਦੱਸਿਆ ਵਾ। ਮੈਂ ਵੈਦਰ ਤੇ ਦੇਖਿਆ, ਮੈਂ ਕਿਹਾ ਡੈਡੀ ਨੇ ਕਿਹੜਾ ਵੈਦਰ ਦੇਖ ਲਿਆ?
ਕਿਹੜੇ ਵੀ
ਹਾਂ, ਠੰਡੂ ਰਾਮ ਆਂਦਾ ਨਹੀਂ ਹੁੰਦਾ, ਠੰਡੂ ਰਾਮ ਰੇਡੀਓ ਪਰ ਉਹ ਸੁਣ ਲਿਆ ਉਹਨੇ ਮਤਲਬ ਵੀ।
ਕਿਸੇ ਨੇ ਦੱਸਤਾ ਹੋਣਾ ਇਹ ਨਾਲੇ।
ਹੈ ਨਾ, ਮੈਂ ਵੀ ਤਾਂ ਦੱਸਿਆ ਹੀ ਹੁਣ ਤਾਂ।
ਹੁਣ ਤਾਂ ਬਾਈ 2-4 ਦਿਨ ਸੁੱਖੇ ਚੰਗੀ ਆ।
ਅੱਗੇ ਅਸੀਂ ਇੱਕ ਉਹ ਤਾਂ ਆਪਣਾ ਸਬਸਕ੍ਰਾਈਬਰ ਏ ਤਾਂ ਬਾਈ, ਉਹਦੀ ਹਰਿਆਣੇ 'ਚ ਮਸ਼ੀਨ ਤੀ, ਮੈਂ ਫੋਟੋਆਂ ਹੀ ਪਾਈਆਂ ਤੀਆਂ, ਦੇਖ ਲਾ, ਉਹਦੀ ਇੱਕਣਾ ਹੀ ਵਿਕੀ ਤੀ।
ਯਾਰ, ਜਿੰਨੀਆਂ ਚੀਜ਼ਾਂ ਹੀ ਪਾਈਆਂ ਆਪਾਂ ਨੇ ਚੈਨਲ ਤੇ, ਹਰੇਕ ਚੀਜ਼ ਵਿਕ ਗਈ, ਮਤਲਬ ਖੜੀ ਨਹੀਂ।
ਖੜਦੀ ਨਹੀਂ ਕੋਈ, ਫੋਟੋਆਂ ਹੀ ਪਾਈਆਂ ਦੀਆਂ ਨਾਲੇ ਮੈਂ।
ਯਾਰ, ਆਪਣੇ ਨਾਲ ਜੁੜੇ ਵੀ ਸਾਰੇ ਕਿਸਾਨ ਭਰਾ ਯਾਰ, ਉਹ ਆਪਣੇ ਨਾਲ ਸਾਰੇ ਜਿੰਨੇ ਸਬਸਕ੍ਰਾਈਬਰ ਆਪਣੇ ਕਿਸਾਨ ਭਰਾ ਸਾਰੇ ਹੀ, ਕਿਉਂਕਿ ਆਪਣੇ ਖੇਤ
ਪਤਾ ਨਹੀਂ ਕਿੰਨੀ ਮਸ਼ੀਨ, ਪਤਾ ਨਹੀਂ 8 ਮਾਡਲ ਤੀ ਪਤਾ ਹਰਿਆਣੇ ਤੀ।
ਹਰਿਆਣੇ ਦੀ।
ਹਾਂ, ਵਧੀਆ ਭਾਅ ਨਾਲ ਵਿਕੀ ਉਹਦੀ।
ਚਲੋ ਬਈ।
ਚਲੋ ਠੀਕ ਆ ਬਾਈ, ਧੰਨਵਾਦ ਸਤਿ ਸ੍ਰੀ ਅਕਾਲ।
ਚੰਗਾ ਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਬਣਾਉਂਦੇ ਤੂੜੀ ਵਾਲੇ ਦਿਨ ਮਿਲਾਂਗੇ ਤੁਹਾਨੂੰ।
ਤੂੜੀ ਵਾਲਾ ਹਾਂ, ਕੱਲ੍ਹ ਨੂੰ ਆ ਜਾਵੇ ਚਾ ਪਰਸੋਂ ਨੂੰ ਆ ਜਾਵੇ, ਕਹਿੰਦਾ ਤਾਂ ਹੈਗਾ ਕੱਲ੍ਹ ਨੂੰ ਆ ਜਾਊਂ ਸ਼ਾਮ ਤੱਕ ਕਹਿੰਦਾ।
ਦੂਆ ਬੰਦਾ ਆਊਗਾ ਹੁਣ।
ਕਹਿੰਦਾ?
ਸ਼ਾਮ ਨੂੰ ਲੈ ਬਣਦੀ ਆ ਪੰਜ ਸੱਤ, ਉਹੀ ਬਣਾ ਦੇ।
ਹਾਂ, ਬਾਕੀ ਪਰਸੋਂ ਨੂੰ ਬਣਾ ਦੀਂ।
ਬਣਾ ਦੀਂ ਨਾਲੇ।
2-3 ਦਿਨ ਦਾ ਕੰਮ ਰਹਿ ਗਿਆ, ਉਹਦੇ ਬਾਅਦ ਰੈਸਟ ਹੀ।
ਹਾਂ, ਰੈਸਟ ਹੀ ਆ ਬਾਈ।
ਇਹ ਚ ਬਾਈ ਮੱਕੀ ਬੀਜਤੀ ਤੀ ਆਪਾਂ ਨੇ, ਬਰਸੀਨ ਆਈ ਕਿਆਰਾ ਪਾ ਕੇ, ਮੱਕੀ ਜੰਮਿਆ ਹੀ ਬਾਈ, ਦਿਖਾਈਏ ਤੁਹਾਨੂੰ।
ਕਿਆ ਕਹਿਣਾ?
ਆਹ ਦੇਖੋ, ਮੱਕੀ ਜੰਮ ਗਈ ਬਾਈ।
ਮੈਂ ਕਿਹਾ ਜੱਗੇ, ਮੈਂ ਕਿਹਾ ਰੈਸਟ, ਮੈਂ ਕਿਹਾ ਸਾਨੂੰ ਤਾਂ ਕੋਈ ਰੈਸਟ ਨਹੀਂ। ਹਾਂ। ਮਾਮਾ ਸਾਡਾ ਟੋਕੇ ਰਹਿੰਦਾ, ਸਾਨੂੰ ਤਾਂ ਫਿਰ ਵੀ ਰਾਤ ਨੂੰ 1 ਵਜੇ ਜਾਣਾ ਹੀ ਪੈਂਦਾ।
ਟੋਕੇ ਲੁਧਿਆਣਾ ਲੈ ਕੇ ਜਾਂਦੇ ਬਾਈ, ਪਪੂਲਰ ਆ ਜਿਹੜੇ।
ਇਹ ਆ ਪਪੂਲਰ ਬਾਈ, ਪਪੂਲਰ ਦੀ ਮਤਲਬ ਝਿੰਗਾਂ ਉਹਦੇ ਜਾਂਦੀਆਂ ਏ ਬਾਲਣ।
ਨਾ ਜਿਹੜੀ ਅੱਗੇ ਆਪਾਂ ਨੂੰ ਬਾਲਣ ਸਾਡੇ ਸਾਫ਼ ਹੀ ਨਹੀਂ ਤਾਂ ਹੁੰਦਾ
ਉਹ ਚੱਕ ਰਹੇ ਜ਼ਿਮੀਂਦਾਰਾਂ ਤੇ।
ਹੈਂ? ਹੁਣ ਸਾਫ਼ ਕਰਕੇ ਜਾਂਦੇ ਖੇਤ।
ਝਾੜੂ ਵੱਜ ਜਾਂਦਾ ਖੇਤ 'ਚ।
ਹਾਂ।
ਟੋਕਾ ਕਰਕੇ।
ਗਾਹਾਂ ਉਹਨਾਂ ਨੂੰ ਫਾਇਦਾ, ਉਹ ਅੱਗੇ ਕੋਲਾ ਬਣਦੇ ਤੇ ਫੈਕਟਰੀ ਉਹਦੇ ਚ, ਉਹਨਾਂ ਨੂੰ ਨਾਲੇ ਸਸਤਾ ਮਿਲਦਾ ਏ, ਇਹ ਜਲਦਾ ਵੀ ਜ਼ਿਆਦਾ ਕਹਿੰਦੇ ਉਹਦੇ ਨਾਲੋਂ।
ਦੋ ਮਸ਼ੀਨਾਂ ਤੁਹਾਡੇ ਕੋਲ ਆ?
ਹਾਂ, ਟੋਕੇ ਵਾਲੀਆਂ।
ਟੋਕੇ ਵਾਲੀਆਂ ਦੋ ਆ ਇਹਨਾਂ ਕੋਲ।
ਮਸ਼ੀਨਾਂ ਭਾਈ ਇਹਨਾਂ ਕੋਲ।
ਦੋ ਮਸ਼ੀਨਾਂ।
ਕਿਆ ਕਹਿੰਦੇ ਕਿਆ ਉਹਨੂੰ? ਟੋਕਾ ਮਸ਼ੀਨ ਕਹਿੰਦੇ ਆ ਕਿ ਹੋਰ?
ਜਿਹੜੇ ਵੁੱਡ ਚਿਪ ਕਹਿੰਦੇ ਉਹਨੂੰ।
Wood chip. ਅੱਛਾ।
ਅਬੂਜਾ, ਆਪਣਾ ਅਬੂਜਾ ਫੈਕਟਰੀ ਲੈਂਦੀ ਆ, ਵੁੱਡ ਚਿਪ ਕਹਿੰਦੇ ਨੇ, ਲੁਧਿਆਣੇ ਪੱਤਾ ਕੁੱਟੀ ਕਹਿੰਦੇ ਉਹਨੂੰ।
ਪੱਤਾ ਕੁੱਟੀ।
ਕਿਉਂਕਿ ਜੇ ਹੁਣ ਪੱਤਾ ਆ ਗਿਆ, ਪੱਤਾ ਕੁੱਟੀ ਲੈ।
ਤੁਸੀਂ ਐਂ ਦੇਖ ਲਓ ਬਾਈ, ਬਾਕੀ ਆਪਣੇ ਸਬਸਕ੍ਰਾਈਬਰ ਨੇ ਦੇਖੀਆਂ ਤਾਂ ਹੋਣਗੀਆਂ, ਆਪਣੇ ਏਰੀਆ ਵਾਲਿਆਂ ਨੂੰ ਤਾਂ ਪਤਾ ਹੀ ਆ ਬਾਈ, ਜਿਹੜਾ ਆਹ ਬੂਟਾ ਏ, ਇਹੋ ਜਿਹਾ ਬੂਟਾ ਵਿੱਚ ਨੂੰ ਸਾਬਤਾ ਕੱਢ ਦਿੰਦੀ ਆ ਉਹ ਚੂਰਾ।
ਕੱਖ ਜਿੰਨਾ ਕੁ ਟੋਕਾ ਕਰਦੀ।
ਇਹਦਾ ਚੂਰਾ ਕਰ ਦਿੰਦੀ ਆ, ਇੰਨੇ ਇੰਨੇ ਟੁਕੜੇ ਕਰ ਦਿੰਦੇ ਐਡੇ ਬੂਟੇ ਦੇ ਉਹ। ਤੂੰ ਦੇਖ ਲੈ ਕਿਹੋ ਜਿਹੇ ਗੰਡਾਸੇ ਉਹਦੇ।
10 ਇੰਚ ਦਾ ਰੇਟ ਆ ਹੀ ਹਨਾ ਬੂਟਾ? 10 ਇੰਚ ਦਾ ਤਾਂ ਹੋਊਗਾ।
10 ਇੰਚ ਤੇ ਬੂਟਾ ਲੈਣ ਲੱਗ ਗਏ।
15 ਇੰਚ ਦਾ ਹੋਣਾ
ਇਹ। ਹਾਂ,
10 ਤੇ ਜ਼ਿਆਦਾ ਹੋਊਗਾ।
ਡਾਊਨ ਨਹੀਂ ਜਾਊਗਾ।
10 ਇੰਚ ਦਾ ਹੀ ਬੂਟਾ ਵਿਕਣ ਲੱਗ ਗਿਆ ਬਾਈ।
10 ਇੰਚ ਤੇ ਸ਼ੁਰੂ ਹੋ ਗਿਆ।
3 ਸਾਲ ਦਾ ਬੂਟਾ 2.5 ਸਾਲ ਦਾ ਤਿਆਰ ਹੋ ਜਾਂਦਾ, ਅਗਲਾ ਜਦੇ ਵਢਾ ਦਿੰਦਾ ਏ। ਹੈਂ? ਹੁਣ ਨਹੀਂ ਘੋਲ ਕਰਦਾ ਅਗਲਾ।
ਚਲੋ ਫਿਰ, ਚਲੋ, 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 ਮਾਰੋ ਸਲ ਬਾਈ।
ਚਲੋ ਠੀਕ ਹੈ।
ਦਿਖਾ ਦਈਏ ਦਾਣੇ ਬਾਈ। ਦੇਖੋ ਬਾਈ, ਸਿੱਪ ਭਰ ਗਿਆ ਐਨ, ਐਨ ਬਰਾਬਰ ਆ ਗਿਆ ਸਿੱਪ ਦੇ ਦਾਣੇ ਐਨ।
ਬਹੁਤ ਆ।
ਚੰਗਾ ਜੀ ਬਾਈ, ਸਤਿ ਸ੍ਰੀ ਅਕਾਲ ਜੀ।